ਅਗਰ ਜ਼ਿੰਦਗੀ ਦੇਣ ਵਾਲਾ ਰੱਬ ਹੈ, ਜ਼ਿੰਦਗੀ ਦੇਣ ਵਾਲਾ ਪ੍ਰਮਾਤਮਾ ਹੈ, ਤਾਂ ਫਿਰ ਸਾਨੂੰ ਮੁਰਸ਼ਿਦ ਦੀ ਲੋੜ ਕੀ ਹੈ, ਗੁਰੂ ਦੀ ਲੋੜ ਕੀ ਹੈ? ਜ਼ਰਾ ਸਮਝਣਾ। ਹੋ ਸਕਦਾ ਇਨਸਾਨ ਦੇ ਮਨ 'ਚ ਵੀ ਇਹ ਸਵਾਲ ਹੋਵੇ ਕਿ ਜ਼ਿੰਦਗੀ ਦੇਣ ਵਾਲਾ ਤਾਂ ਉਹ ਰੱਬ ਹੈ, ਜ਼ਿੰਦਗੀ ਦਾ ਦਾਤਾ ਤਾਂ ਉਹ ਪ੍ਰਮਾਤਮਾ ਹੈ, ਤਾਂ ਫਿਰ ਸਾਨੂੰ ਗੁਰੂ ਦੀ ਲੋੜ ਕੀ ਹੈ, ਮੁਰਸ਼ਿਦ ਦੀ ਲੋੜ ਕੀ ਹੈ? ਕਹਿੰਦੇ ਜਦੋਂ ਉਸ ਰਾਜੇ ਨੇ, ਬਾਦਸ਼ਾਹ ਨੇ ਸਵਾਲ ਕੀਤਾ ਨਾ ਫਕੀਰਾਂ ਨੂੰ, ਤਾਂ ਫਕੀਰ ਕਹਿੰਦੇ ਕਿ ਐ ਬਾਦਸ਼ਾਹ, ਐ ਰਾਜਾ, ਜੀਵਨ ਦੇ ਵਿੱਚ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਜ਼ਿੰਦਗੀ ਦੇਣ ਵਾਲਾ ਰੱਬ ਹੈ, ਉਹ ਭਗਵਾਨ ਹੈ, ਪ੍ਰਭੂ ਹੈ, ਪਰਮਾਤਮਾ ਹੈ, ਪਰ ਗੁਰੂ ਦਾ ਹੋਣਾ ਕਿਉਂ ਜ਼ਰੂਰੀ ਹੈ? ਚੱਲ ਤੈਨੂੰ ਦੱਸਦੇ ਹਾਂ। ਕਹਿ ਕੇ ਫਕੀਰ ਰਾਜੇ ਨੂੰ ਨਾਲ ਲੈ ਗਏ। ਰਾਜੇ ਨੂੰ ਲੈ ਕੇ ਇੱਕ ਐਸੀ ਜਗ੍ਹਾ ਗਏ ਜਿੱਥੇ ਇੱਕ ਜ਼ਮੀਨ, ਥੋੜ੍ਹੀ ਜਿਹੀ ਜ਼ਮੀਨ ਸੀ, ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਫੁੱਲ ਖਿਲੇ ਹੋਏ ਸੀ ਉੱਥੇ। ਹੁਣ ਕਈ ਜਗ੍ਹਾ ਫੁੱਲਾਂ ਦੀ ਖੇਤੀ ਹੁੰਦੀ ਹੈ, ਕਈਆਂ ਨੇ ਨਾ ਫੁੱਲ ਵੇਚਣ ਵਾਸਤੇ ਫੁੱਲਾਂ ਦੀ ਖੇਤੀ ਕੀਤੀ ਹੁੰਦੀ, ਫੁੱਲ ਲਗਾਏ ਹੁੰਦੇ ਆ। ਹੁਣ ਉਹ ਜ਼ਮੀਨ ਦਾ ਟੁਕੜਾ ਫੁੱਲਾਂ ਨਾਲ ਭਰਿਆ ਸੀ ਔਰ ਨਾਲ ਹੀ ਜ਼ਮੀਨ ਸੀ ਜਿਹੜੀ ਖਾਲੀ ਪਈ ਹੋਈ ਸੀ, ਬੰਜਰ। ਤਾਂ ਉਸ ਵੇਲੇ ਫਕੀਰਾਂ ਨੇ ਕਿਹਾ ਬਾਦਸ਼ਾਹ ਨੂੰ ਕਿ ਰਾਜਾ, ਇੱਧਰ ਦੇਖ, ਆਹ ਜ਼ਮੀਨ ਨੂੰ ਦੇਖ, ਫੁੱਲਾਂ ਨਾਲ ਭਰੀ ਹੋਈ ਹੈ, ਤਾਂ ਆਹ ਜ਼ਮੀਨ ਨੂੰ ਦੇਖ, ਇੱਥੇ ਘਾਸ ਫੂਸ ਉੱਗਿਆ ਹੋਇਆ, ਜੜੀਆਂ ਬੂਟੀਆਂ ਉੱਗੀਆਂ ਹੋਈਆਂ ਹੈ। ਹੁਣ ਕਹਿੰਦੇ ਸਮਝ ਬਾਦਸ਼ਾਹ, ਆਹ ਵੀ ਜ਼ਮੀਨ ਰੱਬ ਦੀ ਹੈ ਤਾਂ ਆਹ ਵੀ ਜ਼ਮੀਨ, ਕਹਿ ਦਿਓ, ਰੱਬ ਦੀ ਹੈ, ਪਰ ਇਹ ਜ਼ਮੀਨ ਦੇ ਉੱਪਰ ਫੁੱਲ ਖਿਲੇ ਹੋਏ ਹੈ ਔਰ ਆਹ ਜ਼ਮੀਨ ਤੇ ਘਾਸ ਫੂਸ ਖਿਲਿਆ ਹੋਇਆ ਹੈ। ਹਾਲਾਂਕਿ ਇਹ ਵੀ ਧਰਤੀ ਦਾ ਮਾਲਿਕ ਉਹ ਰੱਬ ਹੀ ਹੈ, ਤਾਂ ਆਹ ਧਰਤੀ ਦਾ ਮਾਲਕ ਵੀ ਉਹ ਰੱਬ ਹੀ ਹੈ। ਫਿਰ ਫਰਕ ਕੀ ਹੈ? ਫਰਕ ਇਹ ਹੈ ਕਿ ਇਹ ਵੀ ਧਰਤੀ ਰੱਬ ਦੀ ਹੈ, ਇਹ ਵੀ ਧਰਤੀ ਰੱਬ ਦੀ ਹੈ, ਪਰ ਧਰਤੀ ਦੇ ਉੱਪਰ ਅਗਰ ਅਸੀਂ ਫੁੱਲ ਖਿਲਾਣੇ ਹੈ ਤਾਂ ਉਹਦੇ ਵਾਸਤੇ ਮਾਲੀ ਦਾ ਹੋਣਾ ਵੀ ਬਹੁਤ ਹੀ ਜ਼ਰੂਰੀ ਹੈ ਕਿ ਜਦ ਤੱਕ ਬੀਜ ਬੀਜਣ ਵਾਲਾ ਮਾਲੀ ਨਹੀਂ ਹੋਏਗਾ, ਉਹ ਧਰਤੀ ਦੇ ਕਦੀ ਸੁੰਦਰ ਫੁੱਲ ਉੱਗ ਨਹੀਂ ਸਕਦੇ। ਠੀਕ ਹੈ, ਧਰਤੀ ਦਾ ਮਾਲਿਕ ਤਾਂ ਰੱਬ ਹੀ ਹੈ, ਪਰ ਉਹਦੇ ਨਾਲ ਨਾਲ ਉਹ ਧਰਤੀ ਦੀ ਸੰਭਾਲ ਕਰਨ ਵਾਲਾ, ਉਹਦੇ ਅੰਦਰ ਸਹੀ ਬੀਜ ਬੀਜਣ ਵਾਲਾ ਮਾਲੀ ਵੀ ਚਾਹੀਦਾ ਹੈ। ਕਹਿੰਦੇ ਬਸ ਇਸੇ ਤਰ੍ਹਾਂ ਇਹ ਜ਼ਿੰਦਗੀ ਦਾ ਮਾਲਿਕ ਤਾਂ ਉਹ ਰੱਬ ਹੀ ਹੈ, ਭਗਵਾਨ ਹੀ ਹੈ, ਪਰਮਾਤਮਾ ਹੀ ਹੈ, ਪਰ ਇਹ ਜ਼ਿੰਦਗੀ ਦੇ ਅੰਦਰ ਸਹੀ ਵਿਚਾਰ, ਸਹੀ ਆਦਤਾਂ, ਸਹੀ ਕਰਮਾਂ ਦੀ ਖੇਤੀ ਬੀਜਣ ਵਾਲਾ ਉਹ ਮੁਰਸ਼ਿਦ ਹੁੰਦਾ ਹੈ। ਕਿ ਜਦੋਂ ਇਨਸਾਨ ਦੇ ਜੀਵਨ 'ਚ ਸਹੀ ਵਿਚਾਰ ਜਾਂਦੇ ਹੈ ਤਾਂ ਫੇਰ ਹੀ ਇਨਸਾਨ ਦੇ ਜੀਵਨ 'ਚ ਖੁਸ਼ੀਆਂ ਦੇ ਫੁੱਲ, ਕਹਿ ਦਿਓ, ਖਿਲਦੇ ਆ। ਇਸ ਲਈ ਸਮਝਣਾ ਜ਼ਰਾ, ਇੱਥੋਂ ਪਤਾ ਲੱਗਦਾ ਕਿ ਜੀਵਨ 'ਚ ਜਿੱਦਾਂ ਹੁਣ ਫਰਜ਼ ਕਰੋ ਇੱਕ ਬੱਚਾ ਜਨਮ ਲੈਂਦਾ ਹੈ, ਹੁਣ ਇੱਕ ਬੱਚਾ ਜਨਮ ਲੈਂਦਾ ਹੈ, ਅਗਰ ਉਹਨੂੰ ਸਹੀ ਸਿੱਖਿਆ ਮਿਲੇ ਤਾਂ ਉਹ ਬੱਚਾ ਸਹੀ ਇਨਸਾਨ ਬਣ ਜਾਏਗਾ, ਅੱਗੇ ਜਾ ਕੇ ਕੋਈ ਬੜਾ ਅਫਸਰ ਬਣ ਜਾਏਗਾ। ਤਾਂ ਪਰ ਜੇ ਉਹ ਬੱਚਾ ਗਲਤ ਰਸਤੇ ਚਲਾ ਜਾਵੇ, ਪੜ੍ਹੇ ਨਾ, ਨਸ਼ੇ ਕਰਨ ਲੱਗ ਜਾਵੇ, ਤਾਂ ਉਹੀ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਲੇਗਾ ਕਿ ਨਹੀਂ? ਹੁਣ ਜ਼ਿੰਦਗੀ ਦੇਣ ਵਾਲਾ ਤਾਂ, ਜ਼ਿੰਦਗੀ ਤਾਂ ਰੱਬ ਨੇ ਉਹਨੂੰ ਵੀ ਦਿੱਤੀ, ਜ਼ਿੰਦਗੀ ਭਗਵਾਨ ਨੇ ਉਹਨੂੰ ਵੀ ਦਿੱਤੀ, ਪਰ ਅੱਗੇ ਉਹਨੂੰ ਸੰਗਤ ਕਿੱਦਾਂ ਦੀ ਮਿਲਦੀ ਹੈ, ਅੱਗੇ ਉਹਨੂੰ ਸਿੱਖਿਆ ਕਿੱਦਾਂ ਦੀ ਮਿਲਦੀ ਹੈ, ਇਹਦਾ ਪ੍ਰਭਾਵ ਉਹਦੇ ਜੀਵਨ ਤੇ ਬਹੁਤ ਬੜਾ ਪੈਂਦਾ ਹੈ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਦੱਸਿਆ ਜਾਂਦਾ ਕਿ ਇਨਸਾਨ ਦੇ ਜੀਵਨ 'ਚ ਸਹੀ ਸੰਗਤ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਔਰ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਕੋਈ ਵੀ ਜ਼ਮੀਨ का टुकड़ा अपने आप सुंदर नहीं बनता, उसे सुंदर बनाने के लिए मेहनत करनी पड़ती है। ऐसे ही इंसान का जीवन है ਕਿ ਜੇ ਇਨਸਾਨ ਸੋਚੇ ਕਿ ਜੀਵਨ ਆਪਣੇ ਆਪ ਹੀ ਸੋਹਣਾ ਬਣ ਜਾਵੇ, ਤਾਂ ਇਹਦੇ ਵਾਸਤੇ ਵੀ ਸਾਨੂੰ ਮਿਹਨਤ ਕਰਨੀ ਪੈਣੀ ਹੈ। ਇਹਦੇ ਵਾਸਤੇ ਵੀ ਸਾਨੂੰ ਅੱਛੀਆਂ ਆਦਤਾਂ ਅਪਣਾਉਣੀਆਂ। ਇਸੇ ਲਈ ਕਬੀਰ ਸਾਹਿਬ ਨੇ ਕਿਹਾ ਹੈ ਕਿ जो शक्ति ब्रह्मांड में सो तुझ में विद्यमान, कहत कबीर गर पाना चाहो ले सतगुर से ज्ञान। ਉਹ ਕਹਿੰਦੇ ਅਗਰ ਉਹ ਸ਼ਕਤੀ ਨੂੰ ਪਾਣਾ ਚਾਹੁੰਦਾ ਹੈ, ਉਹ ਸ਼ਕਤੀ ਨੂੰ ਜਾਣਨਾ ਚਾਹੁੰਦਾ, ਤਾਂ ਫਿਰ ਸਤਿਗੁਰ ਦੇ ਕੋਲੋਂ ਗਿਆਨ ਲੈ। ਇਸ ਲਈ ਅਸੀਂ ਕਈ ਵਾਰ ਇਹ ਦੱਸੀਦਾ ਹੈ ਕਿ ਇਨਸਾਨ ਆਪਣੇ ਜੀਵਨ ਨੂੰ ਲੈ ਕੇ ਇੰਨੇ ਰੋਣੇ ਰੋਂਦਾ ਹੈ ਦੁੱਖਾਂ ਦੇ ਕਿ ਮੈਨੂੰ ਆਹ ਪ੍ਰੋਬਲਮ, ਮੈਨੂੰ ਆਹ ਬਿਮਾਰੀ, ਮੈਨੂੰ ਆਹ ਤਕਲੀਫ, ਮੈਨੂੰ ਆਹ ਦੁੱਖ। ਪਰ ਅਸੀਂ ਇਹ ਵੀ ਨਾਲ ਕਹੀਦਾ ਹੈ ਕਿ ਦੁੱਖਾਂ ਨੂੰ ਦੇਖਦੇ ਹੋ, ਪਰ ਦੁੱਖਾਂ ਦੀ ਦਵਾ ਵੀ ਤੁਹਾਡੇ ਅੰਦਰ ਹੀ ਹੈ। ਹੁਣ ਗੁਰਬਾਣੀ 'ਚ ਕੀ ਕਹਿੰਦੇ ਆ? ਸਭ ਦੁੱਖੋਂ ਕਾ ਔਸ਼ਧ, ਸਾਰੇ ਦੁੱਖਾਂ ਦੀ ਔਸ਼ਧੀ ਕੀ ਹੈ? ਉਹ ਪ੍ਰਮਾਤਮਾ ਦਾ। ਪਰ ਕੀ ਅਸੀਂ ਉਹਦੇ ਨਾਮ ਨਾਲ ਜੁੜਦੇ ਹਾਂ? ਤਾਂ ਹੀ ਅਸੀਂ ਪਹਿਲਾ ਸਵਾਲ ਕੀਤਾ ਕਿ ਅਸੀਂ ਆਪਣੇ ਅੰਦਰ ਉਹ ਸ਼ਕਤੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਕਿ ਕਦੀ ਉਹਨੂੰ ਜਾਣਨ ਵਾਸਤੇ ਮਿਹਨਤ ਕਰਦੇ ਹਾਂ ਅਸੀਂ? ਤਾਂ ਜੇ ਮਿਹਨਤ ਹੀ ਨਹੀਂ ਕਰਾਂਗੇ ਤਾਂ ਫਿਰ ਉਹ ਸ਼ਕਤੀ ਪ੍ਰਗਟ ਕਿੱਦਾਂ ਹੋਏਗੀ? ਤਾਂ ਹੀ ਤਾਂ ਕਈ ਵਾਰ ਦੱਸੀਦਾ ਹੈ ਕਿ ਕਬੀਰ ਸਾਹਿਬ ਵੀ ਕਹਿੰਦੇ ਕਿ ਜਿਨ ਖੋਜਾ ਤਿਨ ਪਾਇਆ, ਕਿ ਅਗਰ ਖੋਜ ਕਰਾਂਗੇ ਤਾਂ ਫੇਰ ਹੀ ਪਾਵਾਂਗੇ, ਤਾਂ ਜੇ ਖੋਜ ਹੀ ਨਾ ਕਰਾਂਗੇ ਤਾਂ ਕਿੱਦਾਂ ਪਤਾ ਲੱਗੇਗਾ ਕਿ ਸਾਡੇ ਅੰਦਰ ਉਹ ਪ੍ਰਮਾਤਮਾ ਨੇ ਕੀ ਕੁਛ ਰੱਖਿਆ ਹੋਇਆ ਹੈ? ਇਹ ਐਵੇਂ ਥੋੜੀ ਕਿਹਾ ਗਿਆ ਹੈ ਕਿ ਭੀਖਾ ਭੂਖਾ ਕੋਈ ਨਹੀਂ, ਸਭ ਕੀ ਗਠੜੀ ਲਾਲ, ਗਿਰਹਾ ਖੋਲ ਨਾ ਸਕਹੀ ਤਾਹੀ ਤਾਂ ਤੇ ਭਏ ਕੰਗਾਲ। ਸੰਤ ਭੀਖਾ ਜੀ ਨੇ ਦੇਖੋ ਕਿੰਨੀ ਪਿਆਰੀ ਗੱਲ ਕਹੀ ਹੈ। ਉਹ ਕਹਿੰਦੇ ਸੰਸਾਰ ਤੇ ਇੱਥੇ ਦੁਨੀਆ ਤੇ ਕੋਈ ਵੀ ਨਾ ਗਰੀਬ ਹੈ ਤਾਂ ਨਾ ਹੀ ਬਿਮਾਰ ਹੈ, ਨਾ ਹੀ ਭੁੱਖਾ ਹੈ। ਭੀਖਾ ਭੂਖਾ ਕੋਈ ਨਹੀਂ। ਉਹ ਕਹਿੰਦੇ ਕੋਈ ਵੀ ਇੱਥੇ ਗਰੀਬ ਨਹੀਂ ਹੈ, ਸਭ ਕੀ ਗਠੜੀ ਲਾਲ। ਲਾਲ ਦਾ ਮਤਲਬ ਹੁੰਦਾ ਉਹ ਕੀਮਤੀ ਰਤਨ ਸਭ ਦੇ ਅੰਦਰ ਹੈ। ਪਰ ਫਿਰ ਵੀ ਇਨਸਾਨ ਦੀ ਜ਼ਿੰਦਗੀ ਦੁੱਖਾਂ 'ਚ ਕਿਉਂ ਗੁਜ਼ਰ ਰਹੀ ਹੈ? ਫਿਰ ਵੀ ਇਨਸਾਨ ਪਰੇਸ਼ਾਨੀਆਂ 'ਚ ਜ਼ਿੰਦਗੀ ਕਿਉਂ ਜੀ ਰਿਹਾ ਹੈ? ਕਿਉਂਕਿ ਗਿਰਹਾ ਖੋਲ ਨਾ ਸਕਹੀ ਤਾਂ ਤੇ ਭਏ, ਕਿਉਂਕਿ ਇਨਸਾਨ ਨੂੰ ਆਪਣੇ ਅੰਦਰ ਜਿੱਥੇ ਉਹ ਲਾਲ ਛੁਪਿਆ ਬੈਠਾ ਨਾ, ਉਹ ਗੱਠ ਖੋਲਣੀ ਨਹੀਂ ਬੰਦੇ ਨੂੰ ਆਉਂਦੀ। ਅਗਰ ਉਹ ਗੰਢ ਖੋਲਣੀ ਬੰਦਾ ਸਿੱਖ ਲਵੇ ਔਰ ਉਹ ਲਾਲ ਦਾ ਪਤਾ ਲੱਗ ਜਾਵੇ, ਤਾਂ ਫਿਰ ਉਹਨੂੰ ਪਤਾ ਲੱਗੇ ਕਿ ਮੈਂ ਤਾਂ ਐਵੇਂ ਦੁੱਖਾਂ ਦੇ ਰੋਣੇ ਰੋਂਦਾ ਸੀ, ਉਹ ਸਾਰੀਆਂ ਮੁਸ਼ਕਿਲਾਂ ਦਾ ਹੱਲ ਤਾਂ ਮੇਰੇ ਅੰਦਰ ਹੀ ਸੀ। ਇੱਥੇ ਦੇਖੋ ਸ਼੍ਰੀ ਕ੍ਰਿਸ਼ਨ ਨੇ ਵੀ ਕਿੰਨੀ ਪਿਆਰੀ ਗੱਲ ਕਹੀ ਹੈ। ਅੱਜ ਥੋੜ੍ਹੀ ਜਿਹੀ ਤੁਹਾਨੂੰ ਇਹ ਯੁਕਤੀ ਦੇ ਦਈਏ ਕਿ ਤੁਹਾਡੀ ਆਤਮਾ ਦਾ ਤੇਜ ਕਿੱਦਾਂ ਵੱਧਦਾ ਹੈ ਔਰ ਕਿਹੜੀਆਂ ਉਹ ਆਦਤਾਂ ਹੈ ਜਿਹਦੇ ਨਾਲ ਸਾਡੀ ਆਤਮਾ ਦਾ ਵੱਲ ਘਟਦਾ ਹੈ, ਔਰ ਕਿਹੜੀਆਂ ਉਹ ਆਦਤਾਂ ਹੈ ਜਿਹਦੇ ਨਾਲ ਸਾਡੀ ਆਤਮਾ ਦਾ ਤੇਜ ਵੱਧਦਾ ਹੈ। ਤਾਂ ਸ਼੍ਰੀ ਕ੍ਰਿਸ਼ਨ ਨੇ ਬੜੀ ਪਿਆਰੀ ਗੱਲ ਕਹੀ ਹੈ, ਜਰਾ ਸਮਝਣਾ। ਸ਼੍ਰੀ ਕ੍ਰਿਸ਼ਨ ਦੀ ਇੱਕ ਬੜੀ ਪਿਆਰੀ ਲਾਈਨ ਹੈ, ਉਹ ਚੋਂ ਦੱਸਦੇ ਹੈ ਕਿ ਕ੍ਰੋਧ, ਨਫ਼ਰਤ, ਸ਼ੋਕ, ਚਿੰਤਾ, ਡਰ ਸੇ, ਜਰਾ ਹੁਣ ਗੌਰ ਕਰਨਾ ਕਿਹੜੀ ਕਿਹੜੀ ਚੀਜ਼ ਕਹੀ ਹੈ, ਕ੍ਰੋਧ, ਨਫ਼ਰਤ, ਸ਼ੋਕ, ਚਿੰਤਾ, ਡਰ ਸੇ ਆਤਮਿਕ ਬਲ ਕਮ ਹੋ ਜਾਤਾ ਹੈ। प्रेम, विश्वास, मुस्कुराहट, ध्यान और प्रार्थना से आत्मिक बल बढ़ जाता है। ਹੁਣ ਇਹ ਪੰਜ ਚੀਜ਼ਾਂ ਕਹੀਆਂ ਜਿਹਦੇ ਨਾਲ ਸਾਡਾ ਆਤਮਿਕ ਬਲ ਘਟ ਜਾਂਦਾ ਹੈ, ਤਾਂ ਪੰਜ ਚੀਜ਼ਾਂ ਕਹੀਆਂ ਜਿਹਦੇ ਨਾਲ ਸਾਡਾ ਆਤਮਿਕ ਬਲ, ਸਾਡੀ ਹਿੰਮਤ, ਸਾਡਾ ਹੌਸਲਾ, ਕਹਿ ਦਿਓ ਹੁਣ ਉਹ ਕਿਹੜੀ ਕਿਹੜੀ ਚੀਜ਼ ਹੈ। ਅਗਰ ਤੁਸੀਂ ਵੀ ਆਪਣੇ ਜੀਵਨ ਦੀਆਂ ਮੁਸ਼ਕਿਲਾਂ ਦਾ ਹੱਲ ਕਰਨਾ ਚਾਹੁੰਦੇ ਹੋ ਤਾਂ ਫਿਰ ਜਿਹੜੀਆਂ ਚੀਜ਼ਾਂ ਸਾਡੇ ਆਤਮਿਕ ਬਲ ਨੂੰ ਘਟਾਉਂਦੀਆਂ ਹੈ, ਉਹਨਾਂ ਚੀਜ਼ਾਂ ਨੂੰ ਅਸੀਂ ਬੰਦ ਕਰ ਦਈਏ, ਔਰ ਜਿਹੜੀਆਂ ਚੀਜ਼ਾਂ ਸਾਡੇ ਆਤਮਿਕ ਬਲ ਨੂੰ ਵਧਾਉਂਦੀਆਂ, ਉਹਨਾਂ ਚੀਜ਼ਾਂ ਨੂੰ ਅਸੀਂ ਸ਼ੁਰੂ ਕਰ ਦਈਏ ਅੱਜ ਤੋਂ। ਹੁਣ ਸਮਝ ਲੈਣਾ ਜ਼ਰਾ ਕਿ ਪਹਿਲੀ ਉਹਨਾਂ ਨੇ ਚੀਜ਼ ਕਹੀ ਹੈ ਜਾਂ ਕਿਹੜੀ ਚੀਜ਼ ਨਾਲ ਆਤਮਿਕ ਬਲ ਘਟਦਾ ਹੈ? ਕ੍ਰੋਧ। ਉਹ ਕਹਿੰਦੇ ਜਿੰਨਾ ਜ਼ਿਆਦਾ ਬੰਦਾ ਕ੍ਰੋਧ ਕਰਦਾ ਹੈ ਨਾ, ਕ੍ਰੋਧ ਕਰਕੇ ਦੂਜੇ ਦਾ ਨੁਕਸਾਨ ਘੱਟ ਹੁੰਦਾ ਪਰ ਆਪਣਾ ਨੁਕਸਾਨ, ਕਹਿ ਦਿਓ। ਹੁਣ ਫਰਜ਼ ਕਰੋ ਬੰਦਾ ਬੈਠਾ ਹੈ, ਬੰਦਾ ਕਹਿੰਦਾ ਮੇਰੇ ਉੱਤੇ ਬੜਾ ਕ੍ਰੋਧ ਆ ਰਿਹਾ, ਬੜਾ ਗੁੱਸਾ ਆ ਰਿਹਾ ਹੈ, ਉਹ ਹੱਸ ਰਿਹਾ ਹੈ, ਤੁਸੀਂ ਗੁੱਸੇ 'ਚ ਆਪਣੇ ਆਪ ਨੂੰ ਅੰਦਰੋਂ ਸਾੜੀ ਜਾ ਰਹੇ ਹੋ, ਆਪਣਾ ਬੀਪੀ ਵਧਾਈ ਜਾਂਦੇ ਹੋ, ਤਾਂ ਫਿਰ ਨੁਕਸਾਨ ਕਿਹਦਾ ਹੋ ਰਿਹਾ? ਉਹਦਾ ਤਾਂ ਨੁਕਸਾਨ ਨਹੀਂ ਹੋ ਰਿਹਾ, ਨੁਕਸਾਨ ਤੁਸੀਂ, ਕਹਿ ਦਿਓ। ਤਾਂ ਫਿਰ ਸਮਝਦਾਰੀ ਹੈ, ਜਰਾ ਦੱਸਣਾ ਸਾਰੇ। ਹੁਣ ਇਹ ਉਦਾਂ ਹੀ ਹੈ, ਇਹਨੂੰ ਇਦਾਂ ਸਮਝ ਲਓ ਕਿ ਗੁੱਸਾ ਸਾਨੂੰ ਕਿਸੇ ਤੇ ਆ ਰਿਹਾ ਤਾਂ ਕੋਇਲੇ ਚੱਕ ਕੇ ਆਪਣੇ ਹੱਥ 'ਚ ਨਾ ਹੱਥ ਆਪਣੇ ਸਾੜੀ ਜਾਈਏ। ਹੁਣ ਕੋਇਲਿਆਂ ਨੂੰ ਕਿਉਂ ਅਸੀਂ ਮਿਸਾਲ ਦਿੱਤੀ ਕਿ ਕੋਇਲੇ ਨਜ਼ਰ ਆਉਂਦੇ ਕਿ ਹੱਥ ਸੜ ਰਿਹਾ ਹੈ, ਪਰ ਕ੍ਰੋਧ ਅੰਦਰੋਂ ਸੜ ਰਿਹਾ, ਉਹ ਨਜ਼ਰ ਨਹੀਂ ਆਉਂਦਾ, ਪਰ ਉਹਦਾ ਪ੍ਰਭਾਵ ਵੀ ਸਾਡੇ ਜੀਵਨ ਤੇ ਪੈਂਦਾ ਹੈ, ਬਾਹਰੋਂ ਬੇਸ਼ੱਕ ਨਜ਼ਰ ਨਾ ਆਵੇ, ਪਰ ਜਦੋਂ ਅਸੀਂ ਜਿੰਨਾ ਜ਼ਿਆਦਾ ਕ੍ਰੋਧ ਕਰਦੇ, ਗੁੱਸਾ ਕਰਦੇ ਹਾਂ, ਉਹਦਾ ਸਾਡੇ ਸਿਹਤ ਤੇ ਵੀ ਅਸਰ ਪੈਂਦਾ ਹੈ, ਸਾਡੇ ਜੀਵਨ ਦੀਆਂ ਖੁਸ਼ੀਆਂ ਤੇ ਵੀ ਅਸਰ ਪੈਂਦਾ ਹੈ, ਸਾਡੇ ਘਰ ਪਰਿਵਾਰ ਤੇ ਵੀ ਅਸਰ ਉਹਦਾ ਪੈਂਦਾ ਹੈ। ਇਹ ਗੱਲ ਯਾਦ ਰੱਖਣੀ। ਤਾਂ ਜਿਹੜਾ ਸਮਝਦਾਰ ਬੰਦਾ ਹੋਏਗਾ ਉਹ ਕਹੇਗਾ ਭਾਈ ਕਿਸੇ ਗਲਤੀ ਕਿਸੇ ਦੀ ਤਾਂ ਗੁੱਸਾ ਕਰਕੇ ਮੈਂ ਸਜ਼ਾ ਆਪਣੇ ਆਪ ਨੂੰ ਦੇ ਰਿਹਾ, ਇਹ 'ਚ ਸਮਝਦਾਰੀ ਕਾਹਦੀ ਹੈ? ਜਵਾਬ ਦੇ ਦਿਓ ਸਾਨੂੰ। ਹੁਣ ਫਰਜ਼ ਕਰੋ ਜਿੱਦਾਂ ਮਹਾਤਮਾ ਬੁੱਧ ਬੈਠੇ ਸੀ, ਇੱਕ ਆਦਮੀ ਆਇਆ, ਗਾਲੀ ਦੇ ਗਿਆ, ਤਾਂ ਜਦੋਂ ਗਾਲੀ ਦੇਣ ਲੱਗਾ ਮਹਾਤਮਾ ਬੁੱਧ ਦੇਖ ਰਹੇ ਆ, ਗਾਲੀ ਦੇ ਕੇ ਚਲਾ ਗਿਆ, ਮਹਾਤਮਾ ਬੁੱਧ ਮੁਸਕਰਾ ਰਹੇ ਆ। ਤਾਂ ਨਾਲ ਬੈਠੇ ਇੱਕ ਸੇਵਕ ਨੇ ਕਿਹਾ, ਮਹਾਰਾਜ ਗਾਲੀ ਦੇ ਗਿਆ ਔਰ ਤੁਸੀਂ ਹੱਸ ਰਹੇ ਹੋ। ਉਹ ਕਹਿੰਦੇ ਗਾਲੀ ਉਹਨਾਂ ਦਿੱਤੀ, ਗਲਤੀ ਉਹਨਾਂ ਕੀਤੀ, ਤਾਂ ਮੈਂ ਦੁਖੀ ਕਿਉਂ ਹੋਵਾਂ? ਕਿਉਂਕਿ ਜਿਹੜਾ ਗਲਤੀ ਕਰ ਰਿਹਾ ਹੈ, ਜਿਹੜਾ ਬੁਰਾ ਕਰ ਰਿਹਾ, ਫਲ ਉਹਨੂੰ ਮਿਲੇਗਾ। ਮੈਂ ਤਾਂ ਅੱਛਾ ਕਰ ਰਿਹਾ ਕਿਉਂਕਿ ਮੈਂ ਆਪਣੇ ਰੱਬ ਨੂੰ ਅੰਦਰ ਬੈਠਾ ਯਾਦ ਕਰ ਰਿਹਾ, ਤਾਂ ਮੈਨੂੰ ਗੁੱਸਾ ਕਰਨ ਦੀ ਕੀ ਲੋੜ ਹੈ?
ਇਹ ਬੜੀ ਪਿਆਰੀ ਗੱਲ ਸਮਝਣ ਵਾਲੀ ਹੈ। ਹੁਣ ਬੰਦਾ ਕਹਿੰਦਾ ਉਹਨਾਂ ਗਾਲੀ ਦਿੱਤੀ ਤਾਂ ਮੈਨੂੰ ਗੁੱਸਾ ਆ ਗਿਆ, ਤਾਂ ਉਹ ਤਾਂ ਗਾਲੀ ਦੇ ਕੇ ਚਲਾ ਗਿਆ, ਗੁੱਸਾ ਕਰਕੇ ਤੂੰ ਨੁਕਸਾਨ ਕਿਹਦਾ ਕਰ ਰਿਹਾ ਹੈ? ਇਸ ਕਰਕੇ ਸਾਨੂੰ ਚਾਹੀਦਾ, ਉਹ ਤਾਂ ਮੂਰਖ ਹੈ, ਕਿਉਂਕਿ ਜਿਹਦੇ ਕੋਲ ਜੋ ਹੋਏਗਾ, ਜਿੱਦਾਂ ਅਸੀਂ ਇੱਕ ਸ਼ੇਰ ਕਹੀਦਾ ਹੈ ਕਿ "उसने उछाला कीचड़, मैंने उछाला गुलाल।" ਗੁਲਾਲ ਕਹਿੰਦੇ ਰੰਗ ਨੂੰ, ਉਛਾਲਣ ਦਾ ਮਤਲਬ ਫੈਂਕਣਾ, ਦੂਜੇ ਦੇ ਉੱਪਰ ਸੁੱਟਣਾ। उसने उछाला कीचड़, मैंने उछाला गुलाल। उसने उछाला कीचड़, मैंने उछाला गुलाल, और जिसके पास जो था उसने दिया उछाल। ਇਹ ਗੱਲ ਸਮਝਣੀ ਜ਼ਰਾ ਕਿ ਅਗਰ ਕੋਈ ਚਿੱਕੜ ਉਛਾਲਦਾ ਹੈ ਤੇ ਇਹਦਾ ਮਤਲਬ ਉਹਦੇ ਕੋਲ ਹੈ ਹੀ ਚਿੱਕੜ। ਜੇ ਕੋਈ ਬੁਰੇ ਬੋਲ ਬੋਲਦਾ ਤਾਂ ਮਤਲਬ ਖੁਦ ਬੁਰਾ ਹੈ, ਤਾਂ ਹੀ ਬੁਰੇ ਬੋਲ ਬੋਲ ਰਿਹਾ ਹੈ। ਤਾਂ ਭਾਈ ਫਿਰ ਗੁੱਸਾ ਕੀ ਕਰਨਾ ਹੈ? ਸੱਪ ਦੇ ਕੋਲੋਂ ਅਸੀਂ ਅੰਮ੍ਰਿਤ ਦੀ ਉਮੀਦ ਤਾਂ ਕਰ ਨਹੀਂ ਸਕਦੇ, ਜ਼ਹਿਰ ਹੀ ਹੋਣਾ ਉਹਦੇ ਕੋਲ। ਹੁਣ ਬੰਦਾ ਸੱਪ ਨੂੰ ਹੱਥ ਲਾਵੇ, ਪਹਿਲਾਂ ਦੁੱਧ ਪਿਲਾਵੇ, ਬਾਅਦ ਚੋਂ ਹੱਥ ਲਾਵੇ, ਲੈ ਉਹ ਲੈ, ਮੈਂ ਤੇ ਯਾਰ ਤੈਨੂੰ ਦੁੱਧ ਪਿਲਾਇਆ ਸੀ, ਤੂੰ ਮੈਨੂੰ ਡੰਗ ਮਾਰ ਰਿਹਾ, ਤੇ ਤੇਰੀ ਮੂਰਖਤਾ ਹੈ ਭਾਈ। ਸੱਪ ਨੂੰ ਚਾਹੇ ਜਿੰਨਾ ਮਰਜ਼ੀ ਦੁੱਧ ਪਿਲਾਓ ਨਾ, ਮਾਰਨਾ। ਇਸ ਲਈ ਉੱਥੇ ਪਹਿਲਾਂ ਹੀ ਕਾਮਨ ਸੈਂਸ ਸਮਝ ਲੈ ਕਿ ਜਿਹਦੇ ਕੋਲ ਜੋ ਹੈ ਉਹਨਾਂ ਉਹੀ। ਇੱਕ ਬੋਰੀ ਅੰਦਰ ਅਗਰ ਸ਼ੱਕਰ ਹੈ ਤਾਂ ਫੇਰ ਹੀ ਸ਼ੱਕਰ ਦੀ ਉਮੀਦ ਕਰ ਸਕਦੇ, ਜੇ ਭਰੇ ਹੀ ਉਹਦੇ ਅੰਦਰ ਨਮਕ ਹੈ ਤਾਂ ਉਹਦੇ ਕੋਲੋਂ ਸ਼ੱਕਰ ਦੀ ਉਮੀਦ ਕਿੱਦਾਂ ਕਰ ਸਕਦੇ ਆ? ਪਰ ਇਹਦਾ ਮਤਲਬ ਇਹ ਨਹੀਂ ਕਿ ਉਹਦੇ ਕੋਲ ਜ਼ਹਿਰ ਹੈ ਤਾਂ ਤੂੰ ਵੀ ਜ਼ਹਿਰੀਲਾ ਬਣ ਜਾ। ਉਹਦੇ ਕੋਲ ਜ਼ਹਿਰ ਹੈ, ਉਹਨੂੰ ਜ਼ਹਿਰੀਲਾ ਰਹਿਣ ਦੇ, ਤੂੰ ਆਪਣੇ ਅੰਦਰ ਮਿਠਾਸ ਰੱਖ, ਕਿਉਂਕਿ ਉਹਦੇ ਕਰਮ ਦਾ ਫਲ ਉਹਨੂੰ ਮਿਲਣਾ ਹੈ ਤਾਂ ਤੇਰੇ ਕਰਮ ਦਾ ਫਲ ਕਹਿ ਦਿਓ, ਕਿਉਂਕਿ ਕਹਿੰਦੇ ਨਾ ਜੈਸੀ ਕਰਨੀ। ਅਗਰ ਉਹ ਬੁਰਾ ਕਰ ਰਿਹਾ ਹੈ ਤਾਂ ਕਰਨ ਦਿਓ, ਕਿਉਂਕਿ ਉਹਦੀ ਬੁਰਾਈ ਉਹਦੇ ਅੱਗੇ ਆਣੀ ਹੈ, ਪਰ ਮੈਂ ਉਹਦੇ ਪਿੱਛੇ ਲੱਗ ਕੇ ਬੁਰਾ ਕਿਉਂ ਕਰਾਂ? ਇਸ ਲਈ ਕਿਹਾ ਜਾਂਦਾ ਹੈ ਕਿ ਅਗਰ ਕੋਈ ਬੁਰਾ ਕਰਦਾ ਹੈ ਔਰ ਅਸੀਂ ਗੁੱਸਾ ਕਰਦੇ ਹਾਂ, ਕ੍ਰੋਧ ਕਰਦੇ ਹਾਂ, ਤਾਂ ਗਲਤੀ ਉਹ ਕਰ ਰਿਹਾ ਤਾਂ ਸਜ਼ਾ ਅਸੀਂ ਆਪਣੇ ਆਪ ਨੂੰ ਦੇ ਰਹੇ ਹਾਂ। ਔਰ ਉਹਦੇ ਨਾਲ ਜਿੱਦਾਂ ਦੱਸਿਆ, ਸਾਡੀ ਸਿਹਤ ਤੇ ਵੀ ਇਫੈਕਟ ਪੈਂਦਾ ਹੈ, ਸਾਡੀ ਖੁਸ਼ੀਆਂ ਤੇ ਵੀ ਇਫੈਕਟ ਪੈਂਦਾ ਹੈ, ਸਾਡੇ ਪਰਿਵਾਰ ਦੇ ਉੱਪਰ ਵੀ ਉਹਦਾ ਪ੍ਰਭਾਵ ਪੈਂਦਾ ਹੈ। ਇਸ ਲਈ ਉਹ ਕਹਿੰਦੇ ਕ੍ਰੋਧ ਨਾ ਕਰ, ਕਿਉਂ ਕਿਹੜੀ ਕਿਹੜੀ ਚੀਜ਼ ਨਾਲ ਸਾਡਾ ਆਤਮਿਕ ਬਲ ਕਮ ਹੁੰਦਾ ਹੈ? ਕ੍ਰੋਧ। ਦੂਸਰੀ ਗੱਲ ਕਹੀ ਨਫ਼ਰਤ, ਕਿ ਐਵੇਂ ਨਾ ਦਿਲ 'ਚ ਕਿਸੇ ਵਾਸਤੇ ਨਫ਼ਰਤ ਰੱਖਿਆ ਕਰ, ਕਿਉਂਕਿ ਬੰਦਾ ਬੈਠਾ ਮਨ 'ਚ ਸੋਚਦਾ ਰਹਿੰਦਾ, ਉਹਦੇ ਨਾਲ ਮੈਨੂੰ ਬਹੁਤ ਨਫ਼ਰਤ ਹੈ, ਮੈਂ ਉਹਨੂੰ ਪਸੰਦ ਨਹੀਂ ਕਰਦਾ। ਤੇ ਇਹ ਵੀ ਗੱਲਾਂ, ਇਹ ਵੀ ਉਹ ਬੁਰੀ ਆਦਤ ਹੈ ਕਿ ਅਗਰ ਇਹ ਨਫ਼ਰਤ ਤੇਰੇ ਅੰਦਰ ਰਹੇਗੀ ਤਾਂ ਇਹ ਵੀ ਤੇਰੇ ਜੀਵਨ ਨੂੰ ਅੰਦਰੋਂ ਅੰਦਰ, ਜਿੱਦਾਂ ਇੱਕ ਲੱਕੜ ਨੂੰ ਘੁਣ ਖਾਂਦੀ ਹੈ ਨਾ, ਤਾਂ ਉਹ ਦੇਖਣ ਨੂੰ ਲੱਕੜ ਬਾਹਰੋਂ ਚੰਗੀ ਲੱਗਦੀ, ਪਰ ਅੰਦਰੋਂ ਅੰਦਰ ਉਹਨੂੰ ਖੋਖਲਾ ਖਾਲੀ ਕਰਦੀ ਚਲੀ ਜਾਂਦੀ ਹੈ। ਉਹ ਵੀ ਦੱਸਦੇ ਕਿ ਕ੍ਰੋਧ, ਨਫ਼ਰਤ, ਇਹ ਵੀ ਉਹ ਘੁਣ ਦੀ ਤਰ੍ਹਾਂ ਹੈ ਜਿਹੜੇ ਤੈਨੂੰ ਅੰਦਰੋਂ ਅੰਦਰ ਤੇਰੇ ਜੀਵਨ ਦੀਆਂ ਖੁਸ਼ੀਆਂ ਨੂੰ ਖਤਮ ਕਰ ਰਹੇ ਹੈ। ਇਸ ਲਈ ਅਗਰ ਕੋਈ ਬੁਰਾ ਵੀ ਹੈ, ਤੂੰ ਨਫ਼ਰਤ ਨਾ ਕਰ। ਤੂੰ ਇਹ ਕਹਿ ਕਿ ਰੱਬ ਦੀ ਬਣਾਈ ਸਾਰੀ ਦੁਨੀਆ, ਇਸ ਲਈ ਮੈਨੂੰ ਸਭ ਨਾਲ ਹੀ ਪਿਆਰ ਹੈ।
ਤੂੰ ਆਪਣੇ ਮਨ 'ਚ ਕਿਸੇ ਵਾਸਤੇ ਨਫ਼ਰਤ ਨਾ ਰੱਖ। ਅਗਰ ਕੋਈ ਬੁਰਾ ਵੀ ਕਰਦਾ ਹੈ ਤਾਂ ਆਪਣੇ ਵਾਸਤੇ ਕਰੇਗਾ। ਤੂੰ ਨਫ਼ਰਤ ਰੱਖ ਕੇ ਆਪਣੇ ਜੀਵਨ ਨੂੰ ਦੁੱਖਾਂ 'ਚ ਨਾ ਪਾ, ਆਪਣੇ ਜੀਵਨ ਦੀ ਸ਼ਕਤੀ ਨੂੰ ਘਟਾ ਨਾ। ਹੁਣ ਜ਼ਰਾ ਗੌਰ ਕਰੋ, ਇਸ ਲਈ ਉਹਨਾਂ ਨੇ ਕਿਹਾ ਕ੍ਰੋਧ, ਨਫ਼ਰਤ, ਸ਼ੋਕ। ਸ਼ੋਕ ਦਾ ਮਤਲਬ ਹੁੰਦਾ ਹੈ ਕਿ ਹਰ ਵੇਲੇ ਹਾਏ ਮੇਰਾ ਇੰਨੇ ਸਾਲ ਪਹਿਲਾਂ ਆਹ ਨੁਕਸਾਨ ਹੋ ਗਿਆ, ਮੇਰਾ ਆਹ ਬੁਰਾ ਹੋ ਗਿਆ, ਹਰ ਵੇਲੇ ਰੋਣਾ ਦੁੱਖਾਂ ਦਾ, ਕਹਿ ਦਿਓ ਰੋਈ ਜਾਣਾ। ਹੁਣ ਜੋ ਹੋ ਗਿਆ ਜਿੰਨਾ ਮਰਜ਼ੀ ਰੋ ਲਓ, ਹੁਣ ਉਹ ਬਦਲ ਥੋੜੀ ਜਾਣਾ ਹੈ। ਜਿੰਨੀ ਜਲਦੀ ਹੋ ਸਕਦਾ ਕਹੋ ਤੇਰਾ ਭਾਣਾ ਮੀਠਾ ਲਾਗੇ, ਇਹ ਬੁਰਾ ਹੋ ਗਿਆ ਕੋਈ ਗੱਲ ਨਹੀਂ, ਹੁਣ ਮੈਂ ਅੱਗੇ ਅੱਛੇ ਦੀ ਤਿਆਰੀ ਕਰਾਂ, ਹੁਣ ਮੈਂ ਅੱਗੇ ਅੱਛਾ ਕੀ ਕਰ ਸਕਦਾ ਹਾਂ। ਜਿੱਦਾਂ ਫਰਜ਼ ਕਰੋ ਬੰਦੇ ਦਾ ਕੋਈ ਨੁਕਸਾਨ ਹੋ ਗਿਆ, ਹੁਣ ਉਹ ਨੁਕਸਾਨ ਨੂੰ ਲੈ ਕੇ ਬੰਦਾ ਸਾਰੀ ਜ਼ਿੰਦਗੀ ਰੋ ਵੀ ਸਕਦਾ ਹੈ, ਜਾਂ ਇਹ ਵੀ ਸੋਚ ਸਕਦਾ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਮੇਰੇ ਰੋਣ ਨਾਲ ਇਹ ਤਾਂ ਠੀਕ ਹੋਣਾ ਨਹੀਂ, ਤਾਂ ਹੁਣ ਰੋ ਰੋ ਕੇ ਮੈਂ ਆਪਣੇ ਦੁੱਖ ਨੂੰ ਵਧਾਉਣਾ ਕਿਉਂ, ਕਿਉਂ ਨਾ ਇਹਨੂੰ ਭੁੱਲ ਕੇ ਮੈਂ ਅਗਲੀ ਅੱਛੇ ਦੀ ਤਿਆਰੀ, ਅੱਗੇ ਮੈਂ ਅੱਛਾ ਕੁਝ ਕਰਾਂ, ਅੱਗੇ ਮੈਂ ਮਿਹਨਤ ਕਰਾਂ। ਕਿਉਂਕਿ ਇੱਕ ਬੰਦੇ ਦਾ ਫਰਜ਼ ਕਰੋ ਬੰਦਾ ਕਹਿੰਦਾ ਮੇਰਾ 5 ਲੱਖ ਦਾ ਨੁਕਸਾਨ ਹੋ ਗਿਆ, ਹੁਣ ਉਹਦੇ ਬਾਰੇ ਰੋ ਰੋ ਕੇ ਉਹ 5 ਲੱਖ ਤਾਂ ਠੀਕ ਨਹੀਂ ਹੋਣਾ, ਉਹਦੇ ਬਾਰੇ ਰੋ ਰੋ ਕੇ ਦੁਖੀ ਹੋਣ ਨਾਲੋਂ ਚੰਗਾ ਬੰਦਾ ਕਹਿੰਦਾ 5 ਗਿਆ ਕੋਈ ਗੱਲ ਨਹੀਂ, ਮਿਹਨਤ ਕਰਾਂਗੇ ਦੁਬਾਰਾ, ਜੇ 5 ਗਿਆ ਤਾਂ 10 ਮਿਹਨਤ ਨਾਲ ਕਮਾ ਵੀ ਲਵਾਂਗੇ। ਹੁਣ ਉਹ ਧਿਆਨ ਇਹਦਾ ਮਤਲਬ ਅੱਗੇ ਰੱਖੀਏ ਤਾਂ ਫਿਰ ਸਾਨੂੰ ਖੁਸ਼ੀ ਵੀ ਜਲਦੀ ਮਿਲਦੀ ਹੈ ਔਰ ਅਸੀਂ ਜੀਵਨ 'ਚ ਕਾਮਯਾਬ ਵੀ ਹੋ ਜਾਂਦੇ ਹਾਂ। ਤਾਂ ਜੇ ਉਹਦਾ ਹੀ ਰੋਣਾ ਰੋਈ ਜਾਵਾਂਗੇ ਤਾਂ ਫਿਰ ਅਸੀਂ ਅੱਗੇ ਕਦੀ ਵੱਧ, ਕਹਿ ਦਿਓ, ਅਗਲੀ ਖੁਸ਼ੀ ਦੀ ਕਦੀ ਤਿਆਰੀ ਅਸੀਂ ਕਰ ਪਾਵਾਂਗੇ ਹੀ ਨਹੀਂ। ਇਸ ਲਈ ਉਹ ਕਹਿੰਦੇ ਸ਼ੋਕ ਵੀ ਜ਼ਿਆਦਾ ਨਾ ਕਰ, ਸ਼ੋਕ ਕਰ ਪਰ ਉਹਦਾ ਵੀ ਇੱਕ ਟਾਈਮ ਰੱਖ। ਜਿੱਦਾਂ ਫਰਜ਼ ਕਰੋ ਕੋਈ ਨੁਕਸਾਨ ਹੋ ਗਿਆ ਤਾਂ ਆਪਣੇ ਆਪ ਨੂੰ ਪਹਿਲੀ ਕਿੰਨੇ ਦਿਨ ਮੈਂ ਇਹਦੇ ਵਾਸਤੇ ਦੁਖੀ ਰਹਿਣਾ ਹੈ, ਇੱਕ ਦਿਨ, 2 ਦਿਨ, 2 ਘੰਟੇ, 4 ਘੰਟੇ, 5 ਘੰਟੇ, 4 ਦਿਨ, 5 ਦਿਨ, ਪਹਿਲੇ ਹੀ ਫੈਸਲਾ ਕਰ ਲੈ ਕਿ ਇਸ ਤੋਂ ਜ਼ਿਆਦਾ ਸ਼ੋਕ ਮੈਂ, ਸਮਝਦੇ ਹੋ ਕਿ ਨਹੀਂ? ਉਹ ਕਿੰਨਾ ਕੁ ਜ਼ਿਆਦਾ ਰੋਈ ਜਾਣਾ ਮੈਂ, ਜਿੰਨਾ ਰੋਊਂਗਾ ਉਨਾ ਮੈਂ ਆਪਣੀ ਜ਼ਿੰਦਗੀ ਨੂੰ, ਆਪਣੇ ਜੀਵਨ ਨੂੰ ਆਪ ਹੀ ਬਰਬਾਦ ਕਰੂੰਗਾ, ਆਪਣੇ ਸਮੇਂ ਨੂੰ ਖਰਾਬ ਕਰੂੰਗਾ ਜਾਂ ਆਪਣੇ ਜੀਵਨ ਨੂੰ ਦੁੱਖਾਂ ਨਾਲ ਭਰੂੰਗਾ। ਇਸ ਲਈ ਸ਼ੋਕ ਤਾਂ ਤਾਂ ਕਰਾਂ ਜੇ ਮੇਰੇ ਸ਼ੋਕ ਕਰਨ ਨਾਲ, ਰੋਣ ਨਾਲ ਇਹ ਠੀਕ ਹੋ ਜਾਣਾ ਹੈ। ਸਮਝ ਆ ਰਹੀ ਕਿ ਨਹੀਂ? ਜਿੱਦਾਂ ਇੱਕ ਕਹਾਣੀ ਦੱਸੀ ਦੀ ਨਾ ਕਿ ਇੱਕ ਫਕੀਰ ਸ਼ਹਿਦ ਦਾ ਘੜਾ ਲੈ ਕੇ ਜਾ ਰਹੇ ਸੀ, ਹੱਸਦੇ ਮੁਸਕਰਾਉਂਦੇ ਜਾ ਰਹੇ ਸੀ ਕਿ ਅਚਾਨਕ ਠੋਕਰ ਲੱਗੀ, ਠੋਕਰ ਲੱਗੀ, ਗਿਰੇ, ਘੜਾ ਟੁੱਟ ਗਿਆ। ਜਦੋਂ ਘੜਾ ਟੁੱਟਿਆ ਸਾਰਾ ਸ਼ਹਿਦ ਬਿਖਰ ਗਿਆ। ਫਕੀਰਾਂ ਨੇ ਦੇਖਿਆ, ਫਿਰ ਉੱਠੇ, ਘੜੇ ਨੂੰ ਦੇਖਿਆ ਤਾਂ ਫਿਰ ਮੁਸਕਰਾਉਂਦੇ ਤੁਰ ਪਏ। ਤਾਂ ਕੋਲ ਹੀ ਇੱਕ ਕਿਸਾਨ ਸਾਰਾ ਕੁਝ ਦੇਖ ਰਿਹਾ ਸੀ ਕਿ ਜਦੋਂ ਘੜਾ ਸਿਰ ਤੇ ਸੀ ਉਦੋਂ ਹੀ ਫਕੀਰ ਝੂਮ ਰਹੇ ਸੀ, ਗਾ ਰਹੇ ਸੀ ਮਸਤੀ 'ਚ, ਫਿਰ ਅਚਾਨਕ ਠੋਕਰ ਲੱਗੀ, ਗਿਰੇ, ਘੜਾ ਟੁੱਟ ਗਿਆ।
ਦੇਖਿਆ ਸ਼ਹਿਦ ਨੂੰ ਬਿਖਰਿਆ, ਫਿਰ ਉੱਠੇ, ਫਿਰ ਗੁੰਗੁਨਾਉਂਦੇ ਮੁਸਕਰਾਉਂਦੇ ਤੁਰ ਪਏ। ਤਾਂ ਉਸ ਵੇਲੇ ਉਹ ਕਿਸਾਨ ਨੇ ਪੁੱਛਿਆ, ਮਹਾਰਾਜ, ਜਦੋਂ ਘੜਾ ਸੀਗਾ ਉਦੋਂ ਵੀ ਗਾ ਰਹੇ ਸੀ, ਮੁਸਕਰਾ ਰਹੇ ਸੀ, ਹੁਣ ਵੀ ਮੁਸਕਰਾ ਰਹੇ ਹੋ, ਆ ਘੜਾ ਟੁੱਟਣ ਦਾ, ਸ਼ਹਿਦ ਬਿਖਰਨ ਦਾ ਤੁਹਾਨੂੰ ਕੋਈ ਦੁੱਖ ਨਹੀਂ ਹੈ? ਤਾਂ ਉਸ ਲਈ ਫਕੀਰਾਂ ਨੇ ਕਿਹਾ, ਭਾਈ, ਜਦੋਂ ਘੜਾ ਸਿਰ ਤੇ ਸੀ ਉਦੋਂ ਵੀ ਮੈਂ ਖੁਸ਼ ਸੀ, ਫਿਰ ਠੋਕਰ ਲੱਗੀ, ਮੈਂ ਗਿਰਿਆ, ਘੜਾ ਵੀ ਗਿਰਿਆ, ਟੁੱਟ ਗਿਆ, ਇਹਨੂੰ ਬਚਾਉਣਾ ਮੇਰੇ ਹੱਥ 'ਚ ਨਹੀਂ ਸੀ, ਘੜੇ ਨੂੰ ਬਚਾਉਣਾ ਮੇਰੇ ਹੱਥ 'ਚ ਨਹੀਂ ਸੀ। ਸੋ ਜਿਹੜੀ ਚੀਜ਼ ਮੇਰੇ ਹੱਥ 'ਚ ਨਹੀਂ ਸੀ ਉਹਨੂੰ ਤਾਂ ਬਚਾ ਨਹੀਂ ਸਕਿਆ, ਪਰ ਇਹ ਖੁਸ਼ੀ ਤਾਂ ਮੇਰੇ ਹੱਥ 'ਚ ਹੈ ਨਾ, ਇਸ ਲਈ ਆਪਣੀ ਖੁਸ਼ੀ ਨੂੰ ਮੈਂ ਬਚਾ ਲਿਆ ਕਿ ਘੜਾ ਤਾਂ ਗਿਆ, ਹੁਣ ਗਿਆ, ਹੁਣ ਇਹਦੇ ਪਿੱਛੇ ਰੋਣਾ ਕਿਉਂ ਹੈ? ਉਹ ਚਲੋ ਘੜੇ ਫੇਰ ਆ ਜਾਣਗੇ, ਸ਼ਾਇਦ ਹੋਰ ਚੋ ਲਵਾਂਗੇ, ਸ਼ਾਇਦ ਹੋਰ ਇਕੱਠਾ ਕਰ ਲਵਾਂਗੇ, ਹੁਣ ਇਹਦੇ ਪਿੱਛੇ ਰੋਣਾ ਕਿਉਂ? ਇਸ ਲਈ ਫਿਰ ਕਵਾਂਗੇ ਕਿ ਜਿਹੜੀ ਚੀਜ਼ ਤੁਹਾਡੇ ਹੱਥ 'ਚ ਨਹੀਂ ਹੈ ਉਹ ਤਾਂ ਤੁਸੀਂ ਬਚਾ ਨਹੀਂ ਸਕਦੇ, ਪਰ ਜਿਹੜੀ ਚੀਜ਼ ਤੁਹਾਡੇ ਹੱਥ 'ਚ ਹੈ ਉਹਨੂੰ ਤਾਂ ਸਮਝਦੇ ਹੋ ਕਿ ਨਹੀਂ? ਹੁਣ ਆਹ ਚੀਜ਼ ਪਿੱਛੇ ਰੋਣਾ ਜਾਂ ਨਹੀਂ ਰੋਣਾ ਇਹ ਤਾਂ ਮੇਰੇ ਹੱਥ 'ਚ ਹੈ ਨਾ, ਚੀਜ਼ ਤਾਂ ਮੇਰੇ ਹੱਥ 'ਚ। ਹੁਣ ਫਰਜ਼ ਕਰੋ ਗਲਾਸ ਹੈ ਟੁੱਟ ਗਿਆ, ਬਰਤਨ ਹੈ ਟੁੱਟ ਗਿਆ, ਹੁਣ ਉਹ ਤਾਂ ਮੇਰੇ ਹੱਥ 'ਚ ਨਹੀਂ ਸੀ ਉਹਨੂੰ ਬਚਾਵਾਂ, ਪਰ ਹੁਣ ਮੈਂ ਇਹ ਤਾਂ ਸੋਚ ਸਕਦਾ ਕਿ ਇਹਦੇ ਪਿੱਛੇ ਰੋਣਾ ਹੈ ਜਾਂ ਫਿਰ ਮੈਂ ਅੱਗੇ ਵਧਣਾ ਹੈ। ਇਹ ਹੁਣ ਤੁਸੀਂ ਦੇਖਣਾ ਹੈ ਕਿ ਬਰਤਨ ਤਾਂ ਗਿਆ ਹੈ, ਪਰ ਆਪਣੀ ਖੁਸ਼ੀ ਨੂੰ ਤਾਂ ਅਸੀਂ, ਆਪਣੀ ਸ਼ਾਂਤੀ ਨੂੰ ਤਾਂ ਅਸੀਂ ਬਚਾਈ ਸਕਦੇ ਹਾਂ ਕਿ ਨਹੀਂ? ਇਸ ਲਈ ਕਿਸੇ ਚੀਜ਼ ਦਾ ਸ਼ੌਕ ਨਾ ਜ਼ਿਆਦਾ ਕਰੋ। ਠੀਕ ਹੈ, ਚੀਜ਼ ਨਾਲ ਮੋਹ ਹੁੰਦਾ, ਪਿਆਰ ਹੁੰਦਾ, ਪਰ ਉਹਦਾ ਵੀ ਲਿਮਿਟ ਰੱਖੋ। ਠੀਕ ਹੈ ਭਾਈ, 10 ਮਿੰਟ ਰੋ ਲਿਆ, 10 ਮਿੰਟ ਫਿਕਰ ਕਰ ਲਈ, ਪਰ ਸਾਰੀ ਜ਼ਿੰਦਗੀ ਟੈਨਸ਼ਨ 'ਚ ਗੁਜ਼ਾਰਾਂਗੇ ਤਾਂ ਫਿਰ ਅਗਲੀਆਂ ਖੁਸ਼ੀਆਂ ਦੀ ਤਿਆਰੀ ਅਸੀਂ, ਜਿੱਦਾਂ ਅਸੀਂ ਇੱਦਾਂ ਸਮਝ ਲੈ ਇੱਕ ਬੱਚਾ ਫੇਲ ਹੋ ਗਿਆ, ਜੇ ਹੁਣ ਬੱਚਾ ਸਾਰਾ ਸਾਲ ਉਹ ਫੇਲ ਹੋ ਗਿਆ, ਫੇਲ ਹੋ ਗਿਆ ਇਹੀ ਰੋਂਦਾ ਰਹੇ ਤਾਂ ਅਗਲੇ ਪਾਸ ਹੋਣ ਦੀ ਤਿਆਰੀ ਫਿਰ ਉਹਨੇ ਕਦੋਂ ਕਰਨੀ ਹੈ? ਜੇ ਬੱਚਾ ਸੋਚੇ ਕਿ ਹੁਣ ਫੇਲ ਤਾਂ ਹੋ ਗਿਆ, ਹੁਣ ਇਹਦੀ ਫਿਕਰ ਛੱਡ ਕੇ ਅਗਲੀ ਤਿਆਰੀ ਕਰਾਂ ਕਿ ਅੱਗੇ ਫੇਲ ਨਾ ਹੋਵਾਂ, ਤਾਂ ਫਿਰ ਬੱਚਾ ਸਮਝਦਾਰ ਹੈ, ਫਿਰ ਅਗਲੀ ਤਿਆਰੀ ਕਰੇਗਾ ਤਾਂ ਪਾਸ ਵੀ ਹੋ ਜਾਏਗਾ। ਇਸ ਲਈ ਆਪਣੀ ਸੋਚ ਨੂੰ ਹਮੇਸ਼ਾ ਅੱਗੇ ਰੱਖੋ ਕਿ ਜੋ ਚਲਾ ਗਿਆ ਉਹਨੂੰ ਤਾਂ ਬਦਲ ਨਹੀਂ ਸਕਦਾ, ਪਰ ਮੈਂ ਹੁਣ ਅੱਗੇ ਧਿਆਨ ਰੱਖਾਂ ਕਿ ਆਉਣ ਵਾਲਾ ਪਲ ਜਿਹੜਾ ਉਹਨੂੰ ਸੰਭਾਲਾਂ, ਕਿ ਅਗਲੀ ਖੁਸ਼ੀ ਮੈਂ ਕਿੱਦਾਂ ਵਧਾ ਸਕਦਾ ਹਾਂ, ਅੱਗੇ ਮੈਂ ਕਿੱਦਾਂ ਤਿਆਰੀ ਕਰ ਸਕਦਾ, ਇਹਦਾ ਧਿਆਨ ਅੱਗੇ ਰੱਖੀਏ। ਇਸ ਲਈ ਇਹਨੂੰ ਕਹਿੰਦੇ ਹੈ ਕ੍ਰੋਧ ਨਾ ਕਰੋ, ਨਫ਼ਰਤ ਨਾ ਕਰੋ, ਤਾਂ ਕਿਸੇ ਚੀਜ਼ ਦਾ ਜ਼ਿਆਦਾ ਸ਼ੋਕ ਨਾ ਕਰੋ।